ਪਾਣੀ ਵੀ ਕਾਫੀ ਚਲਾ ਗਿਆ ਅਗਲੇ ਬੰਨੇ, ਲੰਗਰ ਵੀ ਆ, ਸਧਾਰਨ ਲੰਗਰ ਆ, ਕਈ ਤੂੜੀ ਲੈ ਕੇ ਆ ਰਹੇ ਆ। ਅਸੀਂ ਨਹੀਂ ਕਹਿੰਦੇ ਨਾ ਲਿਆਓ, ਪਰ ਹਾਲੇ ਤੂੜੀ ਰੱਖਣ ਦਾ ਅਗਲੇ ਬੰਨੇ ਕੋਈ ਪ੍ਰਬੰਧ ਹੀ ਨਹੀਂ ਹੈਗਾ, ਲੋਕ ਤਾਂ ਡੁੱਬੇ ਪਏ ਆ। ਬਦਕਿਸਮਤੀ ਨਾਲ ਖਬਰ ਮਿਲ ਰਹੀ ਹੁਣ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਵਾ। ਠੀਕ ਹੈ, ਹੌਲੀ ਹੌਲੀ ਜਿਹੜੀ ਪੈਕਿੰਗ ਲੈ ਕੇ ਆਓਗੇ ਨਾ, ਲੰਗਰ ਪੈਕ ਕਰਕੇ ਕਿਸੇ ਚੀਜ਼ 'ਚ, ਉਹ ਜਿਹੜੀ ਕੋਈ ਆਰਮੀ ਜਾਂ ਐਨਡੀਆਰਐਫ ਦੀ ਟੀਮ ਜਾਂਦੀ, ਉਹਨੂੰ ਪਾ ਦੇਈਦਾ, ਬਾਕੀ ਤਾਂ ਲੰਗਰ ਗੁਜ਼ਾਰੇ ਜੋਗਾ ਹੈਗਾ। ਤੋਂ ਖਾਸ ਕਰਕੇ ਬੇਨਤੀ ਆ ਵੀ ਫਿਲਹਾਲ ਪਾਣੀ ਉਤਰਨ ਦਾ ਇੰਤਜ਼ਾਰ ਕਰੀਏ। ਚੱਲ ਜਿਹੜੇ ਅੱਗੇ ਹੀ ਟਰਾਲੀਆਂ, ਉਹਨਾਂ ਨੇ ਜਿਹੜੇ ਉੱਥੋਂ ਅਗਲੇ ਬੰਨੇ ਬੋਟਾਂ ਚੋਂ ਬੰਦੇ ਕੱਢੇ, ਉਹ ਪਿੱਛੇ ਲੈ ਆਂਦੇ ਆ, ਇਹ ਵੀ ਚੰਗੀ ਗੱਲ ਹੈ। ਆਪਣੇ ਪੱਧਰ ਤੇ ਸਾਰੇ ਜ਼ੋਰ ਲਾ ਰਹੇ। ਇਸ ਤਰੀਕੇ ਨਾਲ ਹੀ ਮੈਂ ਕਹਿੰਦਾ ਅਜਨਾਲੇ ਵਾਲੇ ਪਾਸੇ ਵੀ ਪਾਣੀ ਗਿਆ ਹੈਗਾ, ਗਾਹਾਂ ਵੀ ਪਾਣੀ ਗਿਆ। ਇਹ ਤੋਂ ਗਾਹਾਂ ਡੇਰਾ ਬਾਬਾ ਨਾਨਕ ਰੋਡ ਤੇ ਵੀ ਲੋੜ, ਉੱਥੇ ਵੀ ਬੰਦੇ ਲਾਏ ਹੋਏ ਆਪਾਂ। ਇਹ ਤੋਂ ਗਾਹਾਂ ਧਿਆਨਪੁਰ ਕੋਟਲੀ ਵਾਲੇ ਪਾਸੇ ਵੀ ਪਾਣੀ ਆਇਆ ਹੈਗਾ, ਇਹ ਤੋਂ ਗਾਹਾਂ ਅਗਲੇ ਬੰਨੇ ਵੀ ਪਾਣੀ ਹੈ। ਤੇ ਜਿੱਥੇ ਜਿੱਥੇ ਕਿਸੇ ਕੋ ਹੋ ਸਕਦਾ, ਪਹਿਲੋਂ ਲੋੜ ਪਤਾ ਕਰੋ ਵੀ ਅਗਲੇ ਬੰਨੇ ਵੀ ਲੋੜ ਕੀ ਹੈਗੀ ਆ। ਜੇ ਜ਼ਿਆਦਾ ਵੀ ਅਸੀਂ ਲੈ ਕੇ ਆਵਾਂਗੇ, ਵੇਸਟ ਹੋਊਗਾ, ਉਹਦਾ ਫਾਇਦਾ ਕੋਈ ਨਹੀਂ ਹੈਗਾ। ਤੋਂ ਗਾਹਾਂ ਜਾ ਕੇ ਤੂੜੀ ਦੀ, ਪੱਠਿਆਂ ਦੀ, ਜੇ ਕਿਤੇ ਪਸ਼ੂ ਮਾਰੇ ਗਏ, ਫਿਰ ਉਹਨੂੰ ਨੱਪਣ ਦਾ ਬਹੁਤ ਅੱਗੇ ਲੋੜਾਂ ਹੋਣੀਆਂ ਵਾ। ਤੇ ਇਸ ਹਿਸਾਬ ਨਾਲ ਆਪਣਾ ਕੰਮ ਧੰਦੇ ਨੂੰ ਸਾਂਭੋ। ਔਰ ਖਾਸ ਕਰਕੇ ਮੈਂ ਯੂਥ ਨੂੰ ਕਹਿਣਾ ਚਾਹੂੰਗਾ, ਰਿਸਕ ਲੈ ਕੇ ਪਾਣੀ ਦੇ ਵਿੱਚ ਜਾਣਾ ਇੱਕ ਹੋਰ ਹਾਦਸੇ ਨੂੰ ਨਾ ਜਨਮ ਦੇ ਦੇ। ਜਦੋਂ ਆਓ, ਸੀਰੀਅਸ ਹੋ ਕੇ ਆਓ, ਕਿਉਂਕਿ ਗੰਭੀਰਤਾ ਵਾਲਾ ਕੰਮ ਆ। ਹੁਣ ਅਸੀਂ ਦੇਖਿਆ ਬੋਟਾਂ ਵੀ ਕਾਫੀ ਆਈਆਂ ਸੀਗੀਆਂ, ਉਹਨਾਂ ਵਿੱਚ ਤੇਲ ਪਾਉਣ ਦੀ ਸਮੱਸਿਆ ਸੀ, ਸਰਕਾਰ ਨਾਲ ਗੱਲ ਕਰਕੇ ਉਹ ਵੀ ਪਵਾਤਾ। ਫਿਰ ਵੀ ਬਹੁਤ ਵੱਡਾ ਹਿੱਸਾ ਜਿਹੜਾ ਹਜੇ ਫਸਿਆ ਹੋਇਆ ਪਾਣੀ ਦੇ ਵਿੱਚ। ਇਹ ਪਠਾਨਕੋਟ ਤੋਂ ਲੈ ਕੇ ਇਹ ਰਾਣੀਆਂ ਤੱਕ ਹਜ਼ਾਰਾਂ ਪਿੰਡ ਨੇ ਜਿਹੜੀ ਮਾਰ ਹੇਠ ਆਏ ਹੜ੍ਹ ਦੇ। ਤੋਂ ਸਰਕਾਰ ਫਿਰ ਆਪਣੇ ਪੱਧਰ ਤੇ ਫੁੱਲ ਜ਼ੋਰ ਲਾਵੇ ਔਰ ਕੋਸ਼ਿਸ਼ ਕਰੇ, ਪਹਿਲੀ ਗੱਲ ਜਾਨ ਦੀ ਰਾਖੀ ਕੀਤੀ ਜਾਵੇ, ਫਿਰ ਗਾਹਾਂ ਵੇਖਾਂਗੇ ਨੁਕਸਾਨ ਕਿੰਨਾ ਹੋ ਗਿਆ, ਕਿਵੇਂ ਲੋਕਾਂ ਨੂੰ ਰਾਹਤ ਦੇ ਕੇ ਇਹ ਬਚਾਇਆ ਜਾ ਸਕਦਾ।
ਹਾਂਜੀ, ਜਥੇਬੰਦੀ ਵੱਲੋਂ ਪਾਣੀ, ਲੰਗਰ ਅਤੇ ਸਵੇਰ ਤੋਂ ਲੈ ਕੇ ਹੁਣ ਤੱਕ ਰੈਸਕਿਊ ਦਾ ਜਿਹੜਾ ਕੰਮ ਕੀਤਾ ਜਾ ਰਿਹਾ, ਉਹਦੇ ਵਿੱਚ ਸਾਡੇ ਸਾਰੇ ਜਿੰਨੇ ਨੌਜਵਾਨ ਵੀਰ ਵੇਖ ਸਕਦੇ ਤੁਸੀਂ, ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਪੂਰਾ ਅੱਜ ਸਵੇਰ ਤੋਂ ਲੈ ਕੇ 5 ਵਜੇ ਤੋਂ ਲੈ ਕੇ ਲਗਾਤਾਰ ਸਾਡੇ ਨੌਜਵਾਨ ਵੀਰ ਲੱਗੇ ਹੋਏ ਆ ਔਰ ਟਰੈਕਟਰ ਆਪਣੇ ਘਰਾਂ ਤੋਂ ਲੈ ਕੇ ਆਏ ਆ। ਔਰ ਇਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਇਥੋਂ ਪਾਣੀ ਦਾ ਵਹਾਅ ਔਰ ਦੂਰ ਤੱਕ ਜਿੱਥੋਂ ਤੱਕ ਕੈਮਰੇ ਦੀ ਨਿਗਾਹ ਜਾਂਦੀ ਆ, ਪਾਣੀ ਹੀ ਪਾਣੀ ਦਿਖਾਈ ਦਿੰਦਾ ਹੈ। ਔਰ ਇਸ ਲਈ ਸਾਰਿਆਂ ਨੂੰ ਅਪੀਲ ਆ ਕਿ ਜਿਵੇਂ ਵੀ ਹੋ ਸਕਦਾ, ਜਿਸ ਵੀ ਤਰੀਕੇ ਨਾਲ ਕੋਈ ਹੜ੍ਹ ਪੀੜਤਾਂ ਵਾਸਤੇ ਕੁਝ ਐਫਰਟ ਕਰਨਾ ਚਾਹੁੰਦਾ, ਉਹ ਕੋਈ ਵੀ ਪੈਰ ਆਪਣਾ ਪਿੱਛੇ ਨਾ ਰੱਖੇ।